ਹਾਂਜੀ, ਤੁਹਾਡਾ ਸਭ ਦਾ ਸਵਾਗਤ ਆ ਮੇਰੇ YouTube channel ਤੇ ਇੱਕ ਨਵੀਂ ਵੀਡੀਓ ਦੇ ਨਾਲ। ਤਾਂ
ਯਾਰ ਡਾਕਟਰ ਦੀ ਢੂਈ ਮਾਰ, ਤੂੰ ਬੱਚਾ ਰੋਟੀ ਖਵਾ ਯਾਰ।
ਦਵਾਈ ਲੈਣੀ ਆ। ਓਏ ਖਾਓ।
ਹਾਂਜੀ, ਤਾਂ ਅੱਜ ਦੀ ਵੀਡੀਓ ਦੇ ਵਿੱਚ ਨਾ ਮੈਂ ਕੁਝ ਇਹੋ ਜਿਹੇ ਵਲੌਗਰਸ ਲੈ ਕੇ ਆਈ ਹਾਂ ਤੁਹਾਡੇ ਸਾਹਮਣੇ ਕਿ ਜਿਹੜੇ ਵਲੌਗਰਸ ਨਾ, ਮਤਲਬ ਮੈਂ ਕਹਿੰਦੀ ਆ ਵੀ ਚਾਹੇ ਘਰੇ ਕੋਈ ਮਰਿਆ ਪਿਆ ਹੋਵੇ, ਉਹ ਇੰਨੇ ਕੁ ਨੀਚ ਨੇ ਨਾ ਵੀ ਆਪਣਾ content ਨਹੀਂ ਛੱਡਦੇ ਉਹ। ਉਹਨਾਂ ਨੂੰ ਐਂ ਹੈਗਾ ਵੀ ਸਾਡਾ ਜਿਹੜਾ ਹੈਗਾ ਵਲੌਗ ਨਾ ਕਿਤੇ ਛੁੱਟ ਜੇ। ਨਹੀਂ ਤਾਂ ਆਪਾਂ ਜਿਹੜੇ ਆਮ ਲੋਕ ਹੈਗੇ, ਆਪਾਂ ਕੀ ਹੁੰਦਾ, ਨਾਰਮਲੀ ਆਪਣੇ ਘਰੇ ਕਿਸੇ ਦੀ ਤਬੀਅਤ ਖਰਾਬ ਹੋ ਜੇ, ਚਾਹੇ ਆਪਣਾ ਬੱਚਾ, ਚਾਹੇ ਆਪਣਾ ਕੋਈ ਮਾਂ-ਬਾਪ ਹੈ, ਚਾਹੇ ਕੋਈ ਆਪਣਾ ਹਸਬੈਂਡ ਆ, ਆਪਾਂ ਕੀ ਕਰਾਂਗੇ? ਆਪਾਂ ਡਾਕਟਰ ਨੂੰ ਸੱਦਾਂਗੇ, ਉਹਨਾਂ ਨੂੰ ਦਵਾਈ ਵਗੈਰਾ ਦਵਾਵਾਂਗੇ। ਜਾਂ ਜੇ ਆਪਾਂ ਡਾਕਟਰ ਦੇ ਗਏ ਆ, ਆਪਣੇ ਨਾ ਮਤਲਬ ਕਹਿੰਦੇ ਹੁੰਦੇ ਨਾ ਵੀ ਸੁਰਤ ਨਹੀਂ ਆਪਣੀ ਹੁੰਦੀ ਟਿਕਾਣੇ, ਆਪਾਂ ਨੂੰ ਟੈਨਸ਼ਨ ਬਣ ਜਾਂਦੀ ਵੀ ਅਚਾਨਕ ਇਹ ਕੀ ਹੋ ਗਿਆ। ਪਰ ਇਹ ਜਿਹੜੇ ਵਲੌਗਰਸ ਨੇ ਨਾ, ਇਹ ਪਤਾ ਕੀ ਕਰਦੇ ਆ? ਇਹਨਾਂ ਨੇ ਵਿਊ ਲੈਣ ਦੀ ਖਾਤਰ, ਡਾਲਰ ਵੀ ਸਾਨੂੰ ਚਾਰ ਵੱਧ ਬਣ ਜਾਣ, ਇਹ ਇੱਕ ਤਾਂ ਘੈਂਟ ਜਿਹਾ ਥੰਬਨੇਲ ਦੇਣਗੇ ਤੇ ਉਹ ਚੀਜ਼ਾਂ ਦੇ ਵਾਸਤੇ ਨਾ ਇਹਨਾਂ ਨੂੰ ਐਂ ਹੁੰਦਾ ਵੀ ਸਾਨੂੰ content ਮਿਲ ਗਿਆ। ਇਹ ਹਸਪੀਟਲ ਮਗਰੋਂ ਜਾਣਗੇ, ਕਿਸੇ ਦਾ ਦੁਖਣ ਕੁਛ ਮਗਰੋਂ ਲੱਗੂਗਾ, ਇਹ ਪਹਿਲਾਂ ਫੋਨ ਚੱਕ ਕੇ ਵਲੌਗ ਬਣਾਉਣ ਲੱਗ ਜਾਂਦੇ ਆ ਵੀ ਸਾਡੇ ਕੋਲੇ content ਆ ਹੁਣ। ਇੱਥੋਂ ਕੀ ਸਾਬਤ ਹੁੰਦਾ ਵੀ ਇਹਨਾਂ ਦੇ ਲਈ ਰਿਸ਼ਤੇ ਰੁਸ਼ਤੇ ਕੋਈ ਮਾਇਨੇ ਨਹੀਂ ਰੱਖਦੇ, ਇਹਨਾਂ ਦੇ ਲਈ ਸਿਰਫ ਇੱਕ content ਆ ਵੀ ਸਾਨੂੰ ਇੱਕ content ਚਾਹੀਦਾ, ਠੀਕ ਹੈ। ਇਹ ਤਾਂ ਇਹੋ ਜਿਹੇ ਨੇ, ਜੇ ਭੋਗ ਤੇ ਵੀ ਜਾ ਵੜਨ ਨਾ, ਮੈਨੂੰ ਲੱਗਦਾ ਭੋਗ ਤੇ ਵੀ ਮੌਕਾ ਨਾ ਛੱਡਣ ਵੀਡੀਓ ਬਣਾਉਣ ਦਾ। ਤਾਂ ਚਲੋ ਜੀ, ਜ਼ਿਆਦਾ ਦੇਰੀ ਨਾ ਕਰਦੇ ਹੋਏ ਅੱਜ ਮੈਂ ਤੁਹਾਡੇ ਸਾਹਮਣੇ ਦੋ ਤਿੰਨ ਵਲੌਗਰਸ ਇੱਦਾਂ ਦੇ ਲੈ ਕੇ ਆਈ ਹਾਂ। ਤੁਹਾਨੂੰ ਮੈਂ ਦਿਖਾਉਂਦੀ ਉਹਨਾਂ ਦੀਆਂ ਵੀਡੀਓਜ਼, ਤੁਸੀਂ ਵੀ ਕਹੋਗੇ ਵੀ ਵਾਕਈ ਇਹ ਸਹੀ ਗੱਲ ਹੈ। ਚਲੋ ਜੀ, ਕਰਦੇ ਹਾਂ ਵੀਡੀਓ ਨੂੰ ਸਟਾਰਟ। ਹੁਣ ਤੁਸੀਂ ਆਹ ਪ੍ਰੀਤ ਆਕਾਸ਼ ਕਪਲਸ ਦੇਖ ਲਓ। ਇਹਨਾਂ ਨੂੰ ਮੈਨੂੰ ਲੱਗਦਾ ਨਾ ਵੀ ਬਿਲਕੁਲ ਵੀ ਅਕਲ ਨਹੀਂ ਆਉਣੀ। ਕਹਿੰਦੇ ਹੁੰਦੇ ਨਾ ਜਿੱਦਾਂ ਕੁੱਤੇ ਦੀ ਪੂਛ ਨੂੰ ਬਾਰਾਂ ਸਾਲ ਹਨਾ ਮਤਲਬ ਕਿ ਸਿੱਧੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਹ ਵਿੰਗੀ ਦੀ ਵਿੰਗੀ ਸੀ, ਇਹਨਾਂ ਨੇ ਵੀ ਵਿੰਗੇ ਤੜਿੰਗੇ ਹੀ ਰਹਿਣਾ ਗਾ, ਠੀਕ ਹੈ। ਤਾਂ ਸੁਣਨ 'ਚ ਆ ਰਿਹਾ ਜਿਹੜਾ ਹੈਗਾ ਰੀਤ ਦੀ ਤਬੀਅਤ ਜਿਹੜੀ ਸੀਗੀ ਉਹ ਖਰਾਬ ਹੋ ਗਈ ਸੀਗੀ, ਤੇ ਮੈਨੂੰ ਪਤਾ ਵੀ ਆਪਾਂ ਨੂੰ ਮੋਸਟਲੀ ਸਾਰਿਆਂ ਨੂੰ ਪਤਾ ਹੀ ਹੈ ਵੀ ਕਾਰਨ ਹੈਗਾ ਇਹਦਾ ਪ੍ਰੈਗਨੈਂਸੀ। ਵੀ ਜਦੋਂ ਪਤਾ ਵੀ ਤੈਨੂੰ ਪ੍ਰੈਗਨੈਂਸੀ ਕਨਸੀਵ ਹੋਣ ਤੋਂ ਬਾਅਦ ਤੈਨੂੰ ਪ੍ਰੋਬਲਮ ਰਹਿੰਦੀ ਹੈ, ਕੋਈ ਕੰਪਲਿਕੇਸ਼ਨਸ ਹੈਗੀਆਂ ਨੇ ਤੇਰੀ ਪ੍ਰੈਗਨੈਂਸੀ ਦੇ ਵਿੱਚ, ਤਾਂ ਤੂੰ ਇਹ ਚੀਜ਼ਾਂ ਕਰਨੀਆਂ ਛੱਡ ਦੇ, ਤੂੰ ਆਪਣੀ ਕੇਅਰ ਕਰ। ਲੋਕ ਕਮੈਂਟਾਂ ਦੇ ਵਿੱਚ ਬੜੀਆਂ ਲਾਹਨਤਾਂ ਪਾ ਰਹੇ ਨੇ, ਕੋਈ ਲੋਕ ਟੈਨਸ਼ਨ ਦੇ ਵਿੱਚ ਪੁੱਛ ਰਹੇ ਨੇ ਜਿਹੜੇ ਇਹਨਾਂ ਦੇ ਫੈਨਸ ਨੇ ਵੀ ਕੀ ਹੋਇਆ ਰੀਤ ਨੂੰ, ਕਿਉਂ ਹਸਪੀਟਲਾਈਜ਼ ਹੈ, ਠੀਕ ਹੈ। ਤੇ ਪਰ ਕਈ ਕਹਿ ਰਹੇ ਨੇ ਵੀ ਪਹਿਲਾਂ ਇੱਕ ਕੁੜੀ ਮਾਰ ਦਿੱਤੀ, ਹੁਣ ਤਾਂ ਸੁਧਰ ਜਾਓ। ਪਰ ਮੈਨੂੰ ਲੱਗਦਾ ਨਾ ਵੀ ਇਹਨਾਂ ਨੂੰ ਅਕਲ ਨਹੀਂ ਆਉਣੀਗੀ। ਤੇ ਹੁਣ ਜਿਹੜਾ ਹੈਗਾ ਤੁਸੀਂ ਦੇਖੋ ਵੀ ਉਹਦੀ ਕੇਅਰ ਕਰ ਰਿਹਾ, ਵੀ ਲੋਕਾਂ ਨੂੰ ਦਿਖਾਉਣਾ ਜ਼ਰੂਰੀ ਹੈ ਵੀ ਤੂੰ ਉਹਦੀ ਕੇਅਰ ਕਰ ਰਿਹਾ, ਹਸਬੈਂਡ ਵਾਈਫ ਦਾ ਰਿਸ਼ਤਾ ਗਾ, ਤੂੰ ਉਹਦਾ ਖਿਆਲ ਰੱਖ, ਜੇ ਉਹਦੀ ਤਬੀਅਤ ਖਰਾਬ ਆ ਉਹਨੂੰ ਖਵਾ ਰਿਹਾ ਆਪ, ਤੇ ਇੱਕ ਜਣਾ ਨਾਲ ਲੈ ਕੇ ਜਾਂਦੇ ਆ ਇਹ ਵੀ ਜਿਹੜਾ ਕੈਮਰਾ ਫੜੂਗਾ। ਆਹ ਲੱਛਣ ਨੇ ਇਹਨਾਂ ਦੇ। ਇਹਨਾਂ ਨੇ ਨਹੀਂ ਸੁਧਰਨਾ, ਮੈਨੂੰ ਲੱਗਦਾ ਬਿਲਕੁਲ ਵੀ ਨਹੀਂ ਸੁਧਰ ਸਕਦੇ ਇਹ ਲੋਕ। ਇੰਨੀਆਂ ਲਾਹਨਤਾਂ ਪਾਉਂਦੇ ਨੇ ਤਾਂ ਵੀ ਨਹੀਂ ਸੁਧਰਦੇ।
ਤੇ ਗਾਇਸ ਵੀਰੇ ਬਾਰਾਂ ਵੱਜ ਗਿਆ, ਦੇਖੋ ਪ੍ਰਗਟ ਦੇ ਹੋ ਰਿਹਾ ਦਰਦ ਤੇ ਜਾਗਦਾ ਪਿਆ, ਨਾਲੇ ਅਸੀਂ ਜਾਗਦੇ ਪਏ ਹਾਂ। ਉੱਧਰ ਪਤਾ ਨਹੀਂ ਕੀ ਕਰ
ਆਹ ਦੇਖ ਲਓ, ਸਭ ਤੋਂ ਸਿਰੇ ਦੀ ਬੇਸ਼ਰਮ ਮਾਂ ਮੈਂ ਇਹਨੂੰ ਕਹਿਣਾ ਚਾਹੂੰਗੀ। ਜਿਹੜੀ ਜਿਹੜੀਆਂ ਮੇਰੀਆਂ ਭੈਣਾਂ ਮਾਵਾਂ ਨੇ ਹਨਾ, ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਜਦੋਂ ਤੁਹਾਡੇ ਬੱਚੇ ਦਾ ਕਿਤੇ ਕੋਈ ਮਤਲਬ ਰੱਬ ਨਾ ਕਰੇ ਕੋਈ ਤਬੀਅਤ ਖਰਾਬ ਹੁੰਦੀ ਹੈ, ਨਾਰਮਲੀ ਬੁਖਾਰ ਤੱਕ ਵੀ ਬੱਚੇ ਨੂੰ ਚੜ੍ਹ ਜਾਂਦਾ ਜਾਂ ਖਾਂਸੀ ਵਗੈਰਾ ਲੱਗੀ ਹੁੰਦੀ ਹੈ, ਰਾਤ ਨੂੰ ਸੌ ਨਹੀਂ ਪਾ ਰਿਹਾ ਹੁੰਦਾ, ਤੇ ਤੁਸੀਂ ਇੱਦਾਂ ਚੱਕ ਕੇ ਫੋਨ ਵਲੌਗ ਬਣਾਉਣ ਲੱਗ ਜਾਓਗੀਆਂ।
ਬੀਬੀ ਵੀ ਬੈਠੀ ਹੈ, ਬੀਬੀ ਨੂੰ ਮੈਂ ਕਿਹਾ ਸੌਂ ਜਾਓ, ਤੁਸੀਂ ਨਹੀਂ ਸੌਂਦੇ ਪਏ। ਤੇ ਰੋਈ ਜਾਂਦਾ, ਬਹੁਤ ਰੋਂਦਾ ਹੈ।
ਕਮਾਲ ਕਰਦੀ ਆ Meenu seera ਤੂੰ ਨਾ, ਤੇਰੀ ਬੀਬੀ ਕਿਵੇਂ ਸੌਂ ਜੇ? ਤੇਰੀ ਬੀਬੀ ਨੂੰ ਨਾ ਤੇਰੇ ਲੱਛਣਾਂ ਦਾ ਪਤਾ ਵੀ ਤੂੰ ਜਿਹੜਾ ਹੈਗਾ ਮੁੰਡੇ ਦੀ ਕੇਅਰ ਕਰਨੀ ਨੀਗੀ। ਇਹਨੇ ਤਾਂ ਫੋਨ ਚੱਕ ਲੈਣਾ, ਉਹਨੂੰ ਚੰਗੀ ਤਰ੍ਹਾਂ ਪਤਾ ਵੀ ਇਹ ਤਾਂ ਫੋਨ ਚੱਕ ਕੇ ਵਲੌਗ ਬਣਾਉਣ ਲੱਗ ਜੂਗੀ, ਇਸ ਕਰਕੇ ਉਹਨੂੰ ਆਪਦੇ ਪੋਤੇ ਦੀ ਫਿਕਰ ਆ ਤੇ ਤਾਂ ਹੀ ਉਹ ਵਿਚਾਰੀ ਜਾਗ ਰਹੀ ਹੈ, ਠੀਕ ਹੈ। ਤੇ ਉਹਦੇ ਕੋਲੇ ਵੀ ਤੁਸੀਂ ਦੇਖ ਲਿਓ, ਇਹ ਬੈਠੀ ਆ, ਉਹਦੀ ਵਿਚਾਰੀ ਦੀ ਦਾਦੀ ਬੈਠੀ ਆ, ਤੇ ਪਰ ਇਹ ਮਾਂ ਦੀ ਧੀ ਉਹਦੇ ਕੋਲੇ ਨਹੀਂ ਗਈ। ਨਹੀਂ ਬੰਦਾ ਹੁੰਦਾ ਵੀ ਬੱਚੇ ਨੂੰ ਜਿਹੜਾ ਹੈਗਾ ਬੁੱਕਲ 'ਚ ਲੈ ਕੇ ਬਹਾਲੇ, ਬੱਚੇ ਦਾ ਅੱਧਾ ਦਰਦ ਗਾਇਬ ਹੋ ਜਾਂਦਾ ਜੇ ਮਾਂ ਉਹਨੂੰ ਬੁੱਕਲ 'ਚ ਲੈ ਲੇ। ਇਹ ਲੱਗੀ ਆ ਫੋਨ ਚੱਕ ਕੇ ਵਲੌਗ ਬਣਾਉਣ ਵੀ ਮੈਨੂੰ ਚੰਗਾ content ਮਿਲਿਆ ਤੇ ਚਾਰ ਵਿਊ ਵਧੀਆ ਆਉਣਗੇ, ਵੀ ਹਾਂ ਮੇਰੇ ਮੁੰਡੇ ਦੇ ਦਰਦ ਹੋਣ ਲੱਗ ਗਿਆ, ਰਾਤ ਨੂੰ ਬਾਰਾਂ ਵਜੇ ਅਸੀਂ ਸਾਰੇ ਜਾਗ ਰਹੇ ਹਾਂ। ਇੱਧਰ ਤਾਂ ਤੂੰ ਸੌਂ ਹੀ ਜਾ, ਤੇਰੀ ਬੀਬੀ ਖਿਆਲ ਰੱਖ ਲੂਗੀ ਉਹਦਾ।
ਡਾਕਟਰ ਕੋਲ ਗਏ ਸੀਗੇ ਇੱਥੇ ਪਿੰਡ ਦੇ, ਉਹਨੇ ਗੋਲੀ ਦੇਤੀ, ਟੀਕਾ ਲਵਾਉਂਦਾ ਨਹੀਂ ਹੈ, ਗੋਲੀ ਇਹ ਖਾਂਦਾ ਨਹੀਂਗਾ ਤੇ ਜ਼ਿਆਦਾ ਹੁੰਦਾ ਫੇਰ ਹੁੰਦਾ ਦਰਦ ਹੀ ਹੁੰਦਾ।
ਆ ਦੇਖ ਲਓ, ਡੰਗਰ ਜੀ ਨਾ ਹੋਵੇ ਤਾਂ। ਇਹ ਡਾਕਟਰ ਕੋਲੇ ਗਏ ਸੀਗੇ ਤੇ ਡਾਕਟਰ ਟੀਕਾ ਇਹਨੇ ਲਵਾਇਆ ਨੀਗਾ ਤੇ ਗੋਲੀ ਇਹ ਲੈਂਦਾ ਨਹੀਂ ਨਾ, ਫਿਰ ਉਹਦੇ ਦਰਦ ਕਿਵੇਂ ਹਟੂਗਾ? ਤੂੰ ਉਹਦੀ ਮਾਂ ਹੈਗੀ, ਉਹਨੂੰ ਵਿਚਾਰੇ ਨੂੰ ਪਿਆਰ ਨਾਲ ਜਾਂ ਉਹਨੂੰ ਪਿਆਰ ਨਾਲ ਨਹੀਂ ਲੈਂਦਾ, ਉਹਨੂੰ ਧੱਕੇ ਨਾਲ ਉਹਨੂੰ ਦਵਾਈ ਵਗੈਰਾ ਦਿਓ, ਉਹਦੇ ਫੇਰ ਹੀ ਦਰਦ ਹਟੂਗਾ। ਆਏ ਬੈਠੀ ਤੂੰ ਤਾਂ ਵਲੌਗ ਬਣਾਉਣ ਦੇ ਚੱਕਰ ਦੇ ਵਿੱਚ ਬੈਠੀ ਹੋਈ ਹੈਗੀ, ਤੂੰ ਵਲੌਗ ਬਣਾਉਣ ਦੀ ਖਾਤਰ ਉੱਠੀ ਆ, ਨਹੀਂ ਤੇਰਾ ਵੱਸ ਚੱਲਦਾ ਤੇਰੇ ਵਰਗੀਆਂ ਮਾਵਾਂ ਉੱਠਦੀਆਂ ਨਹੀਂ ਹੁੰਦੀਆਂ ਰਾਤ ਨੂੰ, ਜਿਹੜੇ ਤੇਰੇ ਲੱਛਣ ਦਿਖ ਰਹੇ ਨੇ। ਹਜੇ ਇੰਨਾ ਹੀ ਨਹੀਂ, ਜਵਾਕ ਨਾ ਦਰਦ ਨਾਲ ਮੇਲੂਗਾ, ਪਰ ਇਹ ਮਾਂ ਦੀ ਧੀ ਦੂਰ ਖੜ੍ਹ ਕੇ ਵਲੌਗ ਬਣਾਈ ਜਾਊਗੀ ਵੀ ਤੂੰ ਇੰਨੀ ਕੁ ਸ਼ਰਮ ਮੰਨ ਲਾ ਵੀ ਤੂੰ ਵਲੌਗ ਬਣਾਈ ਜਾਂਦੀ ਆ, ਲੋਕ ਦੇਖ ਰਹੇ ਨੇ, ਫੇਰ ਕਹਿਣਾ ਲੋਕ ਸਾਨੂੰ ਗਾਲਾਂ ਕੱਢਦੇ ਨੇ। ਲੋਕ ਗਾਲਾਂ ਐਵੇਂ ਨਹੀਂ ਕੱਢਦੇ। ਆ ਤੇਰੇ ਵਰਗੀਆਂ ਮਾਵਾਂ ਮੈਂ ਪਹਿਲੀ ਵਾਰੀ ਦੇਖੀ ਹੈ, ਤੇਰੇ ਵਰਗੀ ਕੋਈ ਮਾਂ ਵੀ ਜਵਾਕ ਦਰਦ ਨਾਲ ਮਿਲ ਹੀ ਜਾਂਦਾ, ਉਹਦੀ ਦਾਦੀ ਵਿਚਾਰੀ ਉਹਦੇ ਕੋਲ ਖੜ੍ਹੀ ਹੈ, ਹੈਂ, ਤੇ ਤੂੰ ਪਾਸੇ ਫਿਰਦੀ ਆ ਉਹ ਤੋਂ।
ਹੁੰਦਾ ਤਾਂ ਕਹਿੰਦਾ ਪੇਟ 'ਚ ਦੂ- ਇੱਥੇ ਦਰਦ।
ਆਹ ਦੇਖ ਲਓ ਤੁਸੀਂ, ਉਹ ਕਮਰੇ 'ਚੋਂ ਉੱਠ ਕੇ ਬਾਹਰ ਆ ਕੇ ਬਹਿ ਗਿਆ ਵਿਚਾਰਾ, ਉਹਦੇ ਦਰਦ ਇਸ ਹੱਦ ਤੱਕ ਹੋਈ ਜਾਂਦਾ ਹਨਾ, ਤੇ ਦਾਦੀ ਕਿਵੇਂ ਸੌਂ ਜਾਂਦੀ? ਆਹ ਦੇਖ ਲਓ, ਜੇ ਦਾਦੀ ਸੌਂ ਜਾਂਦੀ ਤੇ ਫਿਰ ਜਵਾਕ ਦੇ ਕੋਲੇ ਕਿਹਨੇ ਹੋਣਾ ਸੀ? ਕਿਸੇ ਨੇ ਨਹੀਂ, ਕਿਉਂਕਿ ਇਹ ਤਾਂ ਵਲੌਗ ਬਣਾਈ ਜਾਂਦੀ ਹੈ। ਹੈਂ ਵੀ ਤੂੰ ਫੋਨ ਰੱਖ ਦੇ, ਚੱਲ ਤੂੰ ਹੁਣ ਤੈਨੂੰ content ਮਿਲ ਗਿਆ, ਤੂੰ ਥੋੜ੍ਹਾ ਜਿਹਾ ਦਿਖਾਤਾ ਵੀ ਹਾਂ ਤੇਰੇ ਮੁੰਡੇ ਤੇ ਦਰਦ ਹੋਈ ਜਾਂਦਾ, ਤੂੰ ਜਾ ਕੇ ਵਿਚਾਰੇ ਨੂੰ ਬੁੱਕਲ ਦੇ ਵਿੱਚ ਲੈ ਲੈ। ਸੱਚੀ ਕਿਹੋ ਜਿਹੀ ਇਹ ਬੇਗੈਰਤ ਮਾਂ ਗੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਨਾਂ ਦੀ।
ਥੋੜੀ ਦੇਰ ਹੋਊਗਾ ਇੰਜੈਕਸ਼ਨ, ਪੰਜ ਪੰਜ ਮਿੰਟ ਫਰਕ ਪੈ ਜਾਊਗਾ ਬਸ।
ਇਹਨੂੰ ਪਰਾਂ ਕਰ ਲੈ। ਇਹਨੂੰ ਪਰਾਂ ਕਰ ਲੈ।
ਜ਼ਿਆਦਾ ਦਰਦ ਹੋ ਰਹੀ ਹੈ।
ਇੱਕ ਆਹ ਦੇਖ ਲਓ ਕਮਲ ਪਟਿਆਲਾ, ਇਹ ਵੀ ਬੇਸ਼ਰਮੀ ਹੈਗੀ। ਉਹ ਕਹੀ ਵੀ ਜਾਂਦਾ ਵੀ ਪਰੇ ਕਰ ਲਾ, ਉਹਨੇ ਵਿਚਾਰੇ ਨੇ ਇੰਜੈਕਸ਼ਨ ਵਗੈਰਾ ਲਗਾਇਆ, ਦਰਦ ਨਾਲ ਉਹਦੀ ਜਾਨ ਨਿਕਲੀ ਜਾਂਦੀ ਆ, ਤੇ ਇਹ ਲੱਗੀ ਆ ਫੋਨ ਚੱਕ ਕੇ ਵਲੌਗ ਬਣਾਉਣ, ਉਲਟਾ ਵਲੌਗ ਦੇ ਵਿੱਚ ਜਾਣ ਜਾਣ ਕੇ ਦਿਖਾ ਰਹੀ ਹੈ ਲੋਕਾਂ ਨੂੰ, ਸ਼ੋਅ ਆਫ ਕਰ ਰਹੀ ਹੈ, ਜ਼ਿਆਦਾ ਹੋਈ ਜਾਂਦਾ ਦਰਦ, ਕੋਈ ਗੱਲ ਨਹੀਂ ਪੰਜ ਮਿੰਟ 'ਚ ਡਾਕਟਰ ਨੇ ਕਿਹਾ ਹਟ ਜਾਊ, ਆਪਦਾ ਹੀ ਉੱਲੂ ਸਿੱਧਾ ਕਰੀ ਜਾਂਦੀ ਆ। ਉਹ ਬੋਲੀ ਜਾਂਦਾ ਵੀ ਭਾਈ ਤੂੰ ਪਾਸੇ ਕਰ ਲੈ ਫੋਨ, ਦੋ ਮਿੰਟ ਇਹਨੂੰ ਬੰਦ ਕਰ ਲੈ।
ਦਰਦ ਹੋ ਰਹੀ, ਹਜੇ ਵੀ ਨਹੀਂ ਰੁਕ ਰਹੀ। ਮੈਨੂੰ ਦੇਖ ਕੇ ਨਾ ਮੇਰੇ ਦਿਲ ਨੂੰ ਕੁਝ ਕੁਝ ਹੋ ਰਿਹਾ। ਕਾਕੇ, ਠੀਕ ਹੋ ਤੁਸੀਂ? ਹੈਂ?
ਠੀਕ ਹੈ, ਮੈਂ ਠੀਕ ਹਾਂ।
ਬੱਚਿਆਂ ਨੂੰ ਰੋਟੀ ਖਵਾ ਤੂੰ।
ਤੇ ਫਟਾਫਟ ਪਹਿਲਾਂ ਤੁਸੀਂ ਖਾ ਲਓ ਨਾ ਰੋਟੀ।
ਬੱਚਿਆਂ ਨੂੰ ਖਵਾ।
ਉਹ ਨਹੀਂ, ਡਾਕਟਰ ਨੇ ਕਿਹਾ ਸੀ ਦਵਾਈ ਲੈਣੀ ਆ।
ਯਾਰ ਡਾਕਟਰ ਦੀ ਢੂਈ ਮਾਰ, ਤੂੰ ਬੱਚਿਆਂ ਨੂੰ ਰੋਟੀ ਖਵਾ ਯਾਰ।
ਓਏ ਖਾਓ, ਤੁਹਾਡੇ ਜਦ ਤੱਕ ਤੁਸੀਂ ਖਾਂਦੇ ਨਹੀਂ ਰੋਟੀ, ਤੁਹਾਡੇ ਪਿਓ ਨੇ ਦਵਾਈ ਨਹੀਂ ਲੈਣੀ। ਜਲਦੀ ਖਾਓ, ਚਲੋ ਖਾ।
ਆ ਦੇਖ ਲਓ, ਫਿਰ ਕਹਿਣਾ ਕਿ ਲੋਕ ਗਾਲਾਂ ਕੱਢਦੇ ਨੇ। ਹੈਂ, ਇਹ ਕਾਕੇ ਜ਼ਿਆਦਾ ਦਰਦ ਹੋਈ ਜਾਂਦਾ, ਮੈਨੂੰ ਟੈਨਸ਼ਨ ਹੋਈ ਪਈ ਆ। ਜੇ ਤੈਨੂੰ ਟੈਨਸ਼ਨ ਹੁੰਦੀ ਨਾ, ਫੋਨ ਤੇਰੇ ਹੱਥ 'ਚ ਨਾ ਹੁੰਦਾ, ਠੀਕ ਹੈ? ਤੇ ਫਿਰ ਇਹਨੂੰ ਨਾ ਆਦਤ ਪਈ ਹੋਈ ਹੈ ਦੇਵ ਤੋਂ ਹਜਾ ਲਵਾਉਣ ਦੀ। ਮੈਨੂੰ ਲੱਗਦਾ ਨਾ ਵੀ ਜੇ ਇਹਦੇ ਆਹੀ ਚਾਲੇ ਰਹੇ ਨਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਵ ਨੇ ਇਹਦੇ ਚਪੇੜ ਬਾ- ਪਹਿਲਾਂ ਮਾਰਿਆ ਕਰਨੀ ਤੇ ਗੱਲ ਬਾਅਦ 'ਚ ਕਰਿਆ ਕਰਨੀ ਹੈ, ਜਿਹੜੇ ਇਹਦੇ ਲੱਛਣ ਨੇ ਵੀ ਉਹ ਦਰਦ ਨਾਲ ਉਹਦੀ ਜਾਨ ਨਿਕਲੀ ਜਾਂਦੀ ਹੈ ਤੇ ਤੂੰ ਵਲੌਗ ਬਣਾਉਣ ਲੱਗੀ ਹੋਈ ਆ, ਉਲਟਾ ਲੱਛਣ ਕਰੀ ਜਾਂਦੀ ਹੈ, ਕਾਕੇ ਠੀਕ ਹੋ ਤੁਸੀਂ, ਮੈਨੂੰ ਟੈਨਸ਼ਨ ਹੋਈ ਜਾਂਦੀ ਹੈ, ਰੋਟੀ ਖਾ ਲਓ, ਇਹ ਕਰ ਲਓ, ਉਹ ਕਰ ਲਓ। ਨਾ ਤੈਨੂੰ ਅਕਲ ਨਹੀਂ ਗੀ ਤੈਨੂੰ ਵੀ ਤੂੰ ਉਹਨੂੰ ਉੱਤੋਂ ਹੋਰ ਇਰੀਟੇਟ ਕਰੀ ਜਾਂਦੀ ਹੈਗੀ? ਵੀ ਤੂੰ ਚੁੱਪ ਕਰਕੇ ਆਪ ਰੋਟੀ ਖਾ ਲੈ, ਜਵਾਕਾਂ ਨੂੰ ਰੋਟੀ ਖਵਾ ਦੇ, ਤੂੰ ਉਹਨੂੰ ਨਾ ਤੰਗ ਕਰ। ਇਹਨੂੰ ਹਜਾ ਲਵਾਉਣ ਦੀ ਆਦਤ ਪਈ ਹੋਈ ਆ, ਹੋਰ ਕੋਈ ਚੱਕਰ ਨਹੀਂ। ਹਾਂਜੀ, ਉਮੀਦ ਆ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਤੇ ਇਹੀ ਚੀਜ਼ਾਂ ਨੇ ਵਲੋਗਰਸ ਦੇ, ਇਹੀ ਲੱਛਣ ਨੇ ਜਿਨ੍ਹਾਂ ਦੇ ਕਰਕੇ ਰੋਸਟਰਸ ਇਹਨਾਂ ਨੂੰ ਰੋਸਟ ਕਰਦੇ ਨੇ, ਠੀਕ ਹੈ? ਵਰਨਾ ਹੋਰ ਕਿਸੇ ਤੋਂ ਕੋਈ ਲੈਣਾ ਦੇਣਾ ਨਹੀਂ ਹੁੰਦਾ ਕਿਸੇ ਨੂੰ, ਠੀਕ ਹੈ ਜੀ। ਤੇ ਬਾਕੀ ਮੈਨੂੰ ਕਮੈਂਟ ਆਏ ਸੀ ਕੁਝ ਕੁ ਕਿ ਤੁਸੀਂ ਜਿਹੜਾ ਹੈਗਾ ਆਪਣਾ ਫੇਸ ਕਿਉਂ ਨਹੀਂ ਲੈ ਕੇ ਆ ਰਹੇ। ਦੇਖੋ, ਵੀਡੀਓ ਦੇ ਵਿੱਚ ਨਾ ਕਾਫੀ ਦਿਨ ਗੈਪ ਪੈ ਜਾਂਦਾ ਸੀਗਾ, ਮੈਥੋਂ ਵੀਡੀਓ ਬਣਦੀ ਨਹੀਂ ਸੀਗੀ, ਕਿਉਂਕਿ ਬੇਟਾ ਜਿਹੜਾ ਹੈਗਾ ਉਹ ਮੋਸਟਲੀ ਮਤਲਬ ਮੇਰੀ ਬੁੱਕਲ ਦੇ ਵਿੱਚ ਹੀ ਸੌਂਦਾ। ਤੇ ਫਿਰ ਹੁਣ ਉੱਦਾਂ ਮੈਂ ਬੁੱਕਲ ਦੇ ਵਿੱਚ ਲੈ ਕੇ ਜੇ ਵੀਡੀਓ ਸ਼ੂਟ ਕਰਦੀ ਹਾਂ ਜਾਂ ਵੀਡੀਓ ਬਣਾਉਂਦੀ ਹਾਂ ਤਾਂ ਕਈ ਵਾਰੀ ਦਿੱਕਤ ਆਉਂਦੀ ਹੈ, ਹੈ ਨਾ, ਵਿੱਚ ਦੀ ਬੇਟਾ ਉੱਠ ਜਾਂਦਾ ਜਾਂ ਵੈਸੇ ਹੀ ਉਹ ਹੋ ਜਾਂਦਾ। ਤਾਂ ਹੁਣ ਇੱਦਾਂ ਮੈਂ ਨੋਰਮਲੀ ਬਿਨਾਂ ਫੇਸ ਦਿਖਾਏ ਜਿਹੜਾ ਹੈਗਾ ਵੀਡੀਓ ਈਜ਼ੀ ਬਣਾ ਲੈਂਦੀ ਹਾਂ। ਕਈ ਵਾਰੀ ਦੁਪੱਟਾ ਲਿਆ ਹੁੰਦਾ, ਕਈ ਵਾਰੀ ਨਹੀਂ ਲਿਆ ਹੁੰਦਾ, ਹੈ ਨਾ, ਬੱਚੇ ਨੂੰ ਫੀਡ ਕਰ ਰਹੀ ਹੁੰਦੀ ਹਾਂ। ਹੁਣ ਇੱਦਾਂ ਮੈਨੂੰ ਕੋਈ ਦਿੱਕਤ ਨਹੀਂ ਹੁੰਦੀ ਗੀ ਵੀਡੀਓ ਸ਼ੂਟ ਕਰਨ ਦੇ ਵਿੱਚ। ਅਤੇ ਵੀਡੀਓ ਦੇ ਵਿੱਚ ਗੈਪ ਪੈਰਨ ਪੈਣ ਦੇ ਕਾਰਨ ਜਿਹੜੀ ਹੈਗੀ ਹੈ ਰੀਚ ਮੇਰੀ YouTube ਦੀ ਬਹੁਤ ਘੱਟ ਗਈ ਆ, ਵਿਊਜ਼ ਬਹੁਤ ਘੱਟ ਗਏ ਨੇ, ਠੀਕ ਹੈ। ਅਤੇ ਤੁਸੀਂ ਜਿਹੜਾ ਹੈਗਾ ਮੇਰੇ ਚੈਨਲ 'ਤੇ ਹੁਣ ਵੀਡੀਓਜ਼ ਬਹੁਤ ਘੱਟ ਦੇਖਣ ਲੱਗ ਗਏ। ਤੁਹਾਡੇ ਸਭ ਦੇ ਨਾਲ ਮੈਨੂੰ ਇਸ ਚੀਜ਼ ਦੀ ਸ਼ਿਕਾਇਤ ਹੈਗੀ। ਅਤੇ ਹੁਣ ਤੁਸੀਂ ਨਾ ਵੀਡੀਓਜ਼ ਮੇਰੀ ਦੇਖਿਆ ਕਰੋ, ਕਿਉਂਕਿ ਆਪਾਂ ਰੈਗੂਲਰ ਵੀਡੀਓ ਲੈ ਕੇ ਆਇਆ ਕਰਾਂਗੇ, ਠੀਕ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਣਾ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you ਜੀ, ਜੋ ਵੀ ਮੇਰੇ ਭੈਣ ਭਰਾ ਕਮੈਂਟਸ ਕਰਦੇ ਨੇ, ਸੋਹਣੇ ਸੋਹਣੇ ਕਮੈਂਟ ਕਰਦੇ ਨੇ, thank you so ਮੱਚ। ਤੇ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਬੇਟੇ ਨੂੰ ਹੋਰ ਵੱਡਾ ਹੋਣ ਦਿਓ, ਫਿਰ ਆਪਾਂ ਫੇਸ ਲਿਆ ਕੇ ਵੀਡੀਓ ਕਰਿਆ ਕਰਾਂਗੇ ਸ਼ੂਟ। Thank you. ਤਾਂ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੇਂ ਵਲੌਗਰ ਦੀ ਕੁੱਤੇ ਖਾਣੀ ਦੇ ਨਾਲ, ਠੀਕ ਹੈ ਜੀ। ਤਾਂ ਕਰਦੇ ਹਾਂ ਆਪਾਂ ਇੱਥੇ ਬਾਏ ਬਾਏ, ਵੀਡੀਓ ਨੂੰ ਖਤਮ। ਦੱਬ ਕੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ।